ਵਾਹਿਗੁਰੂ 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 ਵਾਹਿ।
ਸਿੱਖ ਧਰਮ 'ਚ ਜੇ ਗੱਲ ਕਰੀਏ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਨੀਂਹ ਰੱਖੀ, ਤੇ ਜੇ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਜੀ ਦੇ ਪੈਰੋਕਾਰ ਆਪਣਾ ਜਿਹੜੇ ਕਿ ਆਪਣੇ ਪੀਰ ਬੁੱਧੂ ਸ਼ਾਹ ਜੀ ਹੈ, ਜਿਨ੍ਹਾਂ ਦਾ ਪੂਰਾ ਪਰਿਵਾਰ ਵਾਰਤਾ ਸਿੱਖ ਧਰਮ ਦੇ ਵਿੱਚ। ਤੇ ਜੇ ਉੱਥੇ ਗੱਲ ਕਰੀਏ, ਇਸ ਟਾਈਮ ਆਪਾਂ ਖੜ੍ਹੇ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਕਿ ਸ਼ਹੀਦਾਂ ਦੀ ਪਾਵਨ ਧਰਤੀ ਕਿਹਾ ਗਿਆ, ਤੇ ਉੱਥੇ ਇੱਕ ਇਤਿਹਾਸ ਜੁੜਿਆ ਹੈ ਸ਼ੇਰ ਨਵਾਬ ਮਲੇਰਕੋਟਲੇ ਦਾ, ਜਿਨ੍ਹਾਂ ਨੇ ਹਾ ਦਾ ਨਾਮ ਨਾਰਾ ਮਾਰਿਆ। ਤੇ ਜਦੋਂ ਅਸੀਂ ਮਲੇ- ਅਹ ਫਤਿਹਗੜ੍ਹ ਸਾਹਿਬ ਧਰਤੀ ਤੇ ਕਵਰੇਜ ਕਰ ਰਹੇ ਸੀ ਤਾਂ ਅਸੀਂ ਇੱਕ ਦੇਖਿਆ ਲੰਗਰ, ਜਿੱਥੇ ਵੱਖੋ ਵੱਖ ਤਰ੍ਹਾਂ ਲੰਗਰ ਲੱਗੇ ਨੇ। ਇੱਕ ਲੰਗਰ ਵਿਲੱਖਣ ਲੰਗਰ ਲੱਗਾ, ਸਿੱਖ ਮੁਸਲਿਮ ਸਾਂਝਾ ਲੰਗਰ ਲੱਗਿਆ ਮਲੇਰਕੋਟਲੇ ਤੋਂ, ਜੋ ਕਿ ਆਪਣੀ ਸ਼ਰਧਾ ਦੇ ਭੇਟ ਕਰਨ, ਫੁੱਲ ਭੇਟ ਕਰਨ ਆਏ ਨੇ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ। ਆਓ ਤੁਹਾਡੀ ਗੱਲਬਾਤ ਕਰਾਈਏ ਜੋ ਸਾਡੇ ਕੋਲ ਮਲੇਰਕੋਟਲੇ ਤੋਂ ਉਚੇਚੇ ਤੌਰ ਤੇ ਇੱਥੇ ਲੰਗਰ ਲਾਇਆ ਵੀ ਹੈ ਚਾਵਲਾਂ ਦਾ, ਉਹਨਾਂ ਤੁਹਾਡੀ ਗੱਲਬਾਤ ਵੀ ਕਰਾਉਂਦੇ ਆ ਵੀ ਉਹ ਕਿਸ ਅ, ਪੈਰੋਕਾਰ ਦੇ ਨਾਲ ਇੱਥੋਂ ਸੰਬੰਧ ਆ ਕੇ ਆਏ ਨੇ। ਹਾਂਜੀ।
ਅ, ਮੈਂ ਬਹੁਤ ਧੰਨਵਾਦੀ ਹਾਂ ਤੁਹਾਡੇ ਚੈਨਲ ਦਾ, ਤੁਹਾਡੀ ਟੀਮ ਦਾ, ਅ, ਕਿ ਤੁਸੀਂ ਮੈਨੂੰ ਆਪਣੇ ਸਰੋਤਿਆਂ ਦੇ, ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਔਰ ਉਸ ਮੈਸੇਜ ਨੂੰ, ਉਸ ਪੈਗਾਮ ਨੂੰ ਅ, ਸੰਗਤਾਂ ਤੱਕ ਪਹੁੰਚਾਉਣ ਦਾ ਮੌਕਾ ਦਿੱਤਾ, ਜਿਹੜਾ ਸਤਾਰਾਂ ਸੌ ਚਾਰ 'ਚ ਸੂਬੇ ਦੀ ਕਚਹਿਰੀ 'ਚ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਆ ਕੇ ਹਾਅ ਦਾ ਨਾਅਰਾ ਮਾਰਿਆ ਸੀ, ਜ਼ੁਲਮ ਦੇ ਖਿਲਾਫ ਸੱਚ ਦੀ ਔਰ ਹੱਕ ਦੀ ਆਵਾਜ਼ ਬੁਲੰਦ ਕੀਤੀ ਸੀ। ਤੇ ਉਸੇ ਆਵਾਜ਼ ਤੇ, ਉਸੇ ਸੱਚ ਔਰ ਹੱਕ ਦੀ ਆਵਾਜ਼ ਤੇ ਅਸੀਂ ਪਹਿਰਾ ਦੇਣ ਲਈ ਹਰ ਸਾਲ ਮਲੇਰਕੋਟਲੇ ਦੇ ਜਿਹੜੀ ਹਾਅ ਦੇ ਨਾਅਰੇ ਦੀ ਧਰਤੀ, ਉੱਥੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ ਤੇ ਉਸ ਆਵਾਜ਼ ਤੇ ਪਹਿਰਾ ਦਿੰਦੇ ਹਾਂ ਤੇ ਸੰਗਤਾਂ ਲਈ ਲੰਗਰ ਜੋ ਹੈ ਅਸੀਂ ਉਹ ਸਰਵ ਕਰਦੇ ਹਾਂ।
ਗੁਰਬਾਣੀ ਵਿੱਚ ਵੀ ਫਰਮਾਨ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਗੁਰਬਾਣੀ 'ਚ ਫਰਮਾਨ ਹੈ, ਗੁਰਬਾਣੀ ਕਹਿੰਦੀ, ਮੈਂ ਨਹੀਂ ਕਹਿ ਰਿਹਾ, ਗੁਰਬਾਣੀ ਕਹਿ ਰਹੀ ਹੈ। ਤੇ ਇਸ ਦੇ ਜੋ ਤੁਸੀਂ ਬ- ਬਾਣੀ ਦੇ ਵਰਣਨ ਤੇ ਤੁਸੀਂ ਚੱਲਦੇ ਵੀ ਹੋ, ਪਿੱਛੇ ਸਾਲਾਂ ਤੋਂ ਦੇਖਿਆ ਤੁਸੀਂ ਇੱਥੇ ਲੰਗਰ ਲਗਾ ਰਹੇ ਹੋ, ਪਰ ਇੱਕ ਸਾਂਝ ਸੀ ਜੋ ਪਰਿਵਾਰਕ ਸਾਂਝ ਚੱਲਦੀ ਆ ਰਹੀ ਹੈ ਮਲੇਰਕੋਟਲੇ ਦੀ ਇਸ ਫਤਿਹਗੜ੍ਹ ਸਾਹਿਬ ਧਰਤੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਸਾਡੇ ਮਲੇਰਕੋਟਲੇ ਤੋਂ ਨਹੀਂ ਚੱਲਦੀ, ਇਹ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਚੱਲਦੀ ਆ ਰਹੀ ਹੈ, ਜਿੱਥੋਂ ਸਿੱਖੀ ਦੇ ਬਾਨੀ, ਸਿੱਖੀ ਦੇ ਮੋਢੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੇ ਜਦੋਂ ਸਿੱਖੀ ਦੀ ਸਥਾਪਨਾ ਕੀਤੀ ਸੀ ਨਾ, ਤਾਂ ਉਹਨਾਂ ਨੇ ਅਕਾਲ ਪੁਰਖ ਦੀ ਏਕਤਾ ਦੀ ਨੀਂਹ ਤੇ ਰੱਖੀ ਸੀ ਤੇ ਇਸਲਾਮ ਦੀ ਜਿਹੜੀ ਨੀਂਹ ਉਹ ਵੀ ਅਕਾਲ ਪੁਰਖ ਦੀ ਏਕਤਾ ਹੈ। ਫਿਰ ਸ੍ਰੀ ਗੁਰੂ ਨਾਨਕ ਸਾਹਿਬ ਦੀ ਜਿਹੜੀ ਅ, ਦਾਈ ਸੀ, ਉਹਨਾਂ ਨੇ ਅ, ਗੁੜ੍ਹਤੀ ਦਿੱਤੀ ਸੀ ਮੁਸਲਮਾਨ ਦਾਈ ਨੇ। ਫਿਰ ਜਿਹੜਾ ਅ, ਰਾਏ ਬੁਲਾਰ ਮੁਹੰਮਦ ਭੱਟੀ ਸੀ ਉੱਥੇ ਰਾਜਾ, ਉਹਨੇ ਸਾਢੇ ਸੱਤ ਸੌ ਮੁਰੱਬੇ ਜ਼ਮੀਨ ਗੁਰੂ ਸਾਹਿਬ ਦੇ ਨਾਮ ਲਾਈ ਸੀ। ਫਿਰ ਜਿਹੜਾ ਇੱਕ ਮਰਦਾਨਾ ਸੀ, ਜਿਹੜਾ ਬਾਬੀ ਦਾ, ਉਹ ਸਾਰੀ ਜ਼ਿੰਦਗੀ ਉਹਨੇ ਗੁਰੂ ਸਾਹਿਬ ਦੇ ਲੇਖੇ ਲਾਈ ਤੇ ਗੁਰੂ ਸਾਹਿਬ ਨੇ ਉਹਨੂੰ ਭਾਈ ਦੀ ਪਦਵੀ ਦਿੱਤੀ ਸੀ। ਤੇ ਇਹ ਤਾਂ ਸਾਂਝ ਉਦੋਂ ਤੋਂ ਚਲੀ ਆ ਰਹੀ ਹੈ। ਤੇ ਫਿਰ ਉਹ ਹੀ ਪੰਜਵੇਂ ਗੁਰੂ ਨਾਨਕ ਸਾਹਿਬ ਨੇ, ਅ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਜਦੋਂ ਸ੍ਰੀ ਹਰਿਮੰਦਰ ਸਾਹਿਬ ਨੀਂਹ ਪੱਥਰ ਰਖਾਇਆ, ਸੂਫੀ ਮੀਆਂ ਮੀਰ ਤੋਂ ਉਦੋਂ ਚੱਲਦੀ ਆ ਰਹੀ ਹੈ। ਫਿਰ ਜਦੋਂ ਅ, ਉਸ ਤੋਂ ਬਾਅਦ ਦਸਵੇਂ ਗੁਰੂ ਸਾਹਿਬ ਨੇ ਅ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਛੋਟੇ ਅ, ਜਦੋਂ ਉੱਚਾ ਪੀਰ ਬਣਾ ਕੇ ਲੈ ਗਏ ਨੇ, ਤਾਂ ਉਹਨਾਂ ਨੇ ਇੱਕ ਹੁਕਮਨਾਮਾ ਬਖਸ਼ਿਆ, ਪੁੱਤਰ ਕਹਿ ਕੇ ਮੇਰੇ ਫਰਜ਼ੰਦ ਨੇ। ਸਾਡੀ ਸਾਂਝ ਤਾਂ ਉਸ ਤੋਂ ਚੱਲਦੀ ਆ ਰਹੀ ਹੈ। ਤੇ ਇਹ ਤਾਂ ਜਿਹੜੀ ਹੈ ਜਿਹੜੀ ਹਾਅ ਦੇ ਨਾਅਰੇ ਦੀ ਘਟਨਾ ਤਾਂ ਬਹੁਤ ਬਾਅਦ ਚ ਆਈ ਹੈ। ਤੇ ਅਸਲ 'ਚ ਉਸੇ ਹੀ ਸਾਂਝ ਲਈ, ਉਸੇ ਹੀ ਹੱਕ ਔਰ ਸੱਚ ਦੀ ਆਵਾਜ਼ ਬਣ ਕੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਉਸ ਜ਼ਾਲਮ ਜਾਬਰ ਹਾਕਮ ਦੇ ਵਿਰੁੱਧ ਹਾਅ ਦਾ ਨਾਅਰਾ ਮਾਰਿਆ ਸੀ ਔਰ ਇਹੀ ਇਸਲਾਮ ਹੈ।
ਜਿਹੜੀ ਸੂਬਾ ਸਰਹੰਦ ਦੀ ਕਾਰਵਾਈ ਹੈ, ਚਾਹੇ ਉਹ ਮੁਸਲਮਾਨਾਂ ਵਿੱਚੋਂ ਸੀ, ਉਹ ਇੱਕ ਸੱਤਾ ਦੇ ਨਸ਼ੇ 'ਚ ਡੁੱਬੇ ਹੋਏ ਹਾਕਮ ਦੀ ਕਾਰਵਾਈ ਸੀ, ਠੀਕ ਹੈ ਨੀ? ਜਿਹੜਾ ਨਵਾਬ ਸ਼ੇਰ ਮੁਹੰਮਦ ਖਾਨ ਨੇ ਕੀਤਾ, ਉਹ ਇੱਕ ਮੁਸਲਮਾਨ ਦੀ ਕਾਰਵਾਈ ਸੀ, ਕਿਉਂਕਿ ਇਸਲਾਮ ਤਾਂ ਨੌ ਔਰ ਸੱਤ ਸਾਲ ਦੇ ਬੱਚਿਆਂ ਤੇ ਅ, ਸ਼ਰ੍ਹਾ ਲਾਗੂ ਨਹੀਂ ਕਰਦਾ ਹੈਗਾ। ਇਸਲਾਮ ਤਾਂ ਕਿਸੇ ਨਿਰਦੋਸ਼ ਦੀ ਹੱਤਿਆ ਕਰਨ ਨੂੰ ਅ, ਇਸਲਾਮ 'ਚ ਸਭ ਤੋਂ ਵੱਡਾ, ਅ, ਸ਼ਿਰਕ ਤੋਂ ਬਾਅਦ ਸਭ ਤੋਂ ਵੱਡਾ ਜ਼ੁਲਮ ਸਮਝਦਾ ਹੈਗਾ, ਪਾਪ ਸਮਝਦਾ ਹੈਗਾ। ਤੇ ਉਹ ਤੋਂ ਵੱਡੇ, ਮੈਂ ਤਾਂ ਹੀ ਕਹਿੰਦਾ ਹੁੰਦਾ ਵੀ ਇੱਕ ਨਿਰਦੋਸ਼ ਹੱਤਿਆ ਕਰਨ ਵਾਲਾ, ਇੱਕ ਨਿਰਦੋਸ਼ ਸੀ, ਇੱਥੇ ਦੋ ਦੋ ਸੇ, ਅ, ਸਭ ਕੁਝ ਹੋ ਸਕਦਾ ਪਰ ਸੱਚਾ ਮੁਸਲਮਾਨ ਨਹੀਂ ਹੋ ਸਕਦਾ।
ਤੁਸੀਂ ਦੱਸਿਆ ਵੀ ਨਵਾਬ ਸ਼ੇਰ ਖਾਨ, ਨਵਾਬ ਸ਼ੇਰ ਖਾਨ ਨੇ ਇੱਕ ਹਾ ਦਾ ਨਾਰਾ ਮਾਰਿਆ। ਉਹਨੇ ਕਿਹਾ ਠੀਕ ਹੈ, ਸਾਡੀ ਲੜਾਈ ਹੈਗੀ ਹੈ, ਲੜਾਈ ਜੋ ਮੈਦਾਨ ਦੇ ਵਿੱਚ ਦੇਖਾਂਗੇ, ਪਰ ਅਸੀਂ ਬੱਚਿਆਂ ਦਾ ਜੋ ਸਾਡਾ ਇਸਲਾਮ ਹੈ, ਤੁਸੀਂ ਵੀ ਇਹ ਗੱਲ ਕਹੀ ਹੈ, ਇਸਲਾਮ ਇਹ ਗੱਲ ਨਹੀਂ ਕਰਦਾ ਵੀ ਬੱਚਿਆਂ ਦੇ ਉੱਤੇ ਜ਼ੁਲਮ ਢਾਇਆ ਜਾਵੇ।
ਦੇਖੋ, ਉਹ ਤਾਂ ਅ, ਜੋਗੀ ਅੱਲਾ ਯਾਰ ਖਾਨ ਨੇ ਵੀ ਇਹ ਕਿਹਾ ਹੈ।
ਹੂੰ
ਉਹਨੇ ਜਦੋਂ ਅ, ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਸੂਬੇ ਸਰਹੰਦ ਨੇ ਵੀ ਤੂੰ ਆਪਣੇ ਭਰਾ ਦਾ ਬਦਲਾ ਲੈ ਲੈ, ਜਿਹੜਾ ਚਮਕੌਰ ਦੀ ਲੜਾਈ 'ਚ ਅ, ਨਾਹਰ ਖਾਨ ਦਾ ਨਾਮ ਸੀ, ਗੁਰੂ ਗੋਬਿੰਦ ਸਿੰਘ ਦੇ ਲੜਦਾ ਹੋਇਆ ਨਾਲ ਮਾਰਿਆ ਗਿਆ ਸੀ, ਤਾਂ ਉਹਨੇ ਨਵਾਬ ਨੇ ਕਿਹਾ ਵੀ ਨਹੀਂ ਨਹੀਂ, ਇਹ ਤਾਂ ਮਾਸੂਮ ਬੱਚੇ ਨੇ, ਮੇਰੇ ਲਈ ਗੁਰੂ ਸਾਹਿਬ ਨਾਲ ਮੈਂ ਜੰਗ ਦੇ ਮੈਦਾਨ 'ਚ ਬਦਲਾ ਲਊਂਗਾ, ਲੜ ਕੇ ਲਊਂਗਾ। ਔਰ ਅੱਲਾ ਯਾਰ ਖਾਨ ਜੋਗੀ ਨੂੰ ਲਿਖਦਾ ਹੈ, ਬਦਲਾ ਹੀ ਲੈਣਾ ਹੋਗਾ ਤਾਂ ਹਮ ਲੈਂਗੇ ਬਾਪ ਸੇ, ਮਹਿਫੂਜ਼ ਰੱਖੇ ਖੁਦਾ ਹਮਕੋ ਐਸੇ ਪਾਪ ਸੇ। ਇਸਲਾਮ ਤਾਂ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦਾ ਹੈਗਾ। ਉਹ ਇਤਿਹਾਸਕਾਰ ਲਿਖਦੇ ਨੇ ਵੀ ਸਮ- ਕਈ ਇਤਿਹਾਸਕਾਰ ਲਿਖਦੇ ਨੇ ਸੰਭਵ ਸੀ ਸੂਬਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਦਿੰਦਾ। ਅ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਪ੍ਰਸੰਗ ਕਿਤਾਬ ਹੈ ਚੇਤਨ ਸਿੰਘ ਦੀ, ਪੰਨ- ਪੰਨਾ ਨੰਬਰ ਪੰਜ ਸੌ ਪਚੱਤਰ ਤੇ ਲਿਖਦੇ ਨੇ ਉਹ, ਅ, ਨਾਰਾ ਮਾਰਿਆ ਇੰਜ ਮਲੇਰੀਆਂ ਜਾਂ ਰਹਿਮ ਵਜੀਦ ਖਾਨ ਨੂੰ ਆਇਆ ਏ, ਲੈ ਜਾਓ ਬੁਰਜ ਵਿੱਚ ਤਿੰਨਾਂ ਨੂੰ ਛੱਡ ਦੇਵੋ, ਸਾਡਾ ਕੀ ਮਾਸੂਮਾਂ ਗਵਾਇਆ ਹੈ। ਇਹਨੂੰ ਛੱਡਣ ਲਈ ਤਿਆਰ ਸੀ, ਪਰ ਉਹ ਕੋਲੇ ਬੈਠਾ ਸੁੱਚਾ ਨੰਦ ਜਿਹੜਾ ਸੀ, ਉਹ ਅ, ਜਿਹਨੂੰ ਦੁਸ਼ਟ ਸੀ, ਉਹ ਬੋਲ ਉੱਠਿਆ ਕਿ ਸੱਪ ਦੇ ਬੱਚੇ ਸੱਪ ਹੁੰਦੇ ਨੇ, ਇਹ ਵੱਡੇ ਹੋ ਕੇ ਵੱਡਾ ਦੁੱਖ ਦੇਣਗੇ, ਸੱਪ ਬਣਨਗੇ ਤੇ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਨੇ, ਇਹ ਦੁਖੀ ਦੇਣੀ ਆ, ਇਸ ਲਈ ਇਹਨਾਂ ਨੂੰ ਹੁਣੇ ਖਤਮ ਕਰ ਦੇਣਾ ਚਾਹੀਦਾ। ਕਿਤਾਬ ਹੈ ਅ, ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ, ਪੰਨਾ ਨੰਬਰ ਸੈਂਤੀ ਤੇ ਅਠੱਤੀ, ਨਰਿੰਦਰ ਸਿੰਘ ਭਲੇਰ ਦੀ ਕਿਤਾਬ ਹੈ, ਉੱਨੀ ਸੌ ਛਿਆਹਠ ਛਪੀ ਦੀ। ਤੇ ਉਹਦੇ ਵਿੱਚ ਲਿਖਿਆ ਕਿ ਜਦੋਂ ਦੀਵਾਨ ਸੁੱਚਾ ਨੰਦ ਦੇ ਬਾਰ-ਬਾਰ ਭੜਕਾਉਣ ਤੇ ਦੂਜੀ ਵਾਰ ਸੂਬਾ ਸਰਹੰਦ ਸਾਹਿਬਜ਼ਾਦਿਆਂ ਨੂੰ ਸਜ਼ਾ ਦੇਣ ਲਈ ਤਿਆਰ ਹੋ ਗਿਆ ਤੇ ਹੁਕਮ ਸੁਣਾਇਆ ਗਿਆ, ਤਾਂ ਜਦੋਂ ਇਹ ਹੁਕਮ ਕੋਰਟ 'ਚ ਸੁਣਾਇਆ ਗਿਆ ਤਾਂ ਉੱਥੇ ਨਵਾਬ ਮੌਜੂਦ ਸੀ, ਮਲੇਰਕੋਟਲੇ ਦੇ ਨਵਾਬ, ਉਹ ਉਹ- ਉਹਨੇ ਇਸ ਹੁਕਮ ਦੇ ਵਿਰੁੱਧ ਰੋਸ ਤੇ ਪ੍ਰੋਟੈਸਟ ਕੀਤਾ ਤੇ ਹਾਅ ਦਾ ਨਾਅਰਾ ਮਾਰ ਕੇ ਉਹਦੀ ਕੋਰਟ ਚੋਂ ਉੱਠ ਕੇ ਚਲਿਆ ਗਿਆ, ਕਹਿੰਦਾ ਹੋਇਆ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਨਿਰਦੋਸ਼ਾਂ ਤੇ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ, ਹੁਣ ਇੱਥੇ ਰੱਬ ਦਾ ਕਹਿਰ ਨਾਜ਼ਲ ਹੋਊਗਾ। ਔਰ ਫਿਰ ਦੇਖੋ ਕੁਝ ਦੇਰ ਬਾਅਦ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਸਰਹੰਦ ਨੂੰ ਜੋ ਹੋਇਆ ਹਾਲ। ਤੇ ਉਹ ਇਸ ਲਈ ਜਿਹੜਾ ਪਰਮਾਤਮਾ ਪ੍ਰਭੂ ਹੈ ਨਾ, ਉਹ ਅਥੀਸਟ ਦੀ ਹਕੂਮਤ ਤਾਂ ਸਹਿਣ ਕਰ ਲੈਂਦਾ। ਅਥੀਸਟ ਹੈ ਕੋਈ, ਰੱਬ ਨੂੰ ਨਹੀਂ ਮੰਨਦਾ, ਕੋਈ ਗੱਲ ਨਹੀਂ, ਲੇਕਿਨ ਜ਼ਾਲਮ ਦੀ ਹਕੂਮਤ ਸਹਿਣ ਨਹੀਂ ਕਰਦਾ, ਜ਼ਾਲਮ ਨੂੰ ਬਹੁਤ ਛੇਤੀ ਸਜ਼ਾ ਦੇ ਦਿੰਦਾ ਹੈ।
ਤੁਸੀਂ ਮਲੇਰਕੋਟਲੇ ਤੋਂ ਹਰ ਸਾਲ ਇੱਥੇ ਸਾਲਾਨਾ ਲੰਗਰ, ਪਿਛਲੇ ਸਾਲ ਮੈਂ ਕਈ ਤਰ੍ਹਾਂ ਦੇਖਦਾ ਤੁਸੀਂ ਹਰ ਇੱਕ ਸਾਲ ਇੱਥੇ ਲੰਗਰ ਲੈ ਕੇ ਆਉਂਦੇ ਹੋ। ਕਿੱਦਾਂ ਤੁਸੀਂ ਚਰਨਾਂ ਦੇ ਜੋ ਸ਼ਰਧਾ ਫੁੱਲ ਭੇਟ ਕਰਨੇ ਨੇ ਛੋ- ਛੋਟੇ ਸਾਹਿਬਜ਼ਾਦੇ, ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਨਹੀਂ, ਮਹਿਸੂਸ ਉੱਦਾਂ ਕਰਦੇ ਹਾਂ। ਦੇਖੋ, ਇਸਲਾਮੀ ਜਗਤ 'ਚ ਜਿਹੜੀ ਸਭ ਤੋਂ ਵ- ਵੱਡੀ ਸੋਗਦਾਇਕ ਘਟਨਾ ਸ- ਸਮਝੀ ਜਾਂਦੀ ਆ, ਉਹ ਕਰਬਲਾ ਦੀ ਸਮਝੀ ਜਾਂਦੀ ਹੈ, ਜਿਹਦੇ ਵਿੱਚ ਇੱਕੀ ਪਰਿਵਾਰ ਦੇ ਪੰਤਾਲੀ ਜੀਆਂ ਨੂੰ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਬਲਕਿ ਉਹਦੇ ਵਿੱਚ ਪ੍ਰੋਫਟ ਮੁਹੰਮਦ ਸਾਹਿਬ ਦੇ ਜਿਹੜੇ ਛੋਟੇ ਦੋਹਤੇ ਥੇ ਹਜ਼ਰਤ ਹੁਸੈਨ, ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ ਸੀ। ਉਹ ਛੋਟੇ ਛੋਟੇ ਬੱਚੇ ਵੀ ਸੀ ਉਹ 'ਚ ਪੰਤਾਲੀ। ਤੇ ਸਾਨੂੰ ਇਹ ਲੱਗਦਾ ਵੀ ਫਤਿਹਗੜ੍ਹ ਸਾਹਿਬ ਵਿਖੇ ਜਿਹੜੀ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੀ ਘਟਨਾ ਹੈ, ਸ਼ਹਾਦਤ ਦੀ, ਇੱਕ ਦੂਜੀ ਕਰਬਲਾ ਹੈ। ਸਾਡੇ ਸਾਹਮਣੇ ਇੱਕ ਦੂਜੀ ਕਰਬਲਾ ਦਾ ਨਕਸ਼ਾ ਪੇਸ਼ ਕਰਦੇ ਹਾਂ ਤੇ ਸਾਨੂੰ ਉਵੇਂ ਹੀ ਦਰਦ ਮਹਿਸੂਸ ਹੁੰਦਾ, ਮੈਂ ਕਹਿੰਦਾ ਜ਼ਿਆਦਾ ਦਰਦ ਮਹਿਸੂਸ ਹੁੰਦਾ, ਕਿਉਂਕਿ ਜਿਸ ਧਰਮ 'ਚ ਕਿਸੇ ਨਿਰਦੋਸ਼ ਦੀ ਹੱਤਿਆ ਲਈ ਸਾਰੇ ਇਨਸਾਨ ਦੀ ਹੱਤਿਆ ਹੈ, ਇੱਥੇ ਦੋ ਦੋ ਨਿਰਦੋਸ਼ ਤੇ ਤੇ ਅਸੀਂ ਇਸ ਦੁੱਖ ਦੀ ਘੜੀ 'ਚ, ਇਸ ਗਮ ਦੀ ਘੜੀ 'ਚ ਆਪਣੇ ਸਿੱਖ ਭਰਾਵਾਂ ਨਾਲ ਉਸ ਤਰ੍ਹਾਂ ਹੀ ਗਮ ਮਹਿਸੂਸ ਕਰਦੇ ਹਾਂ ਜਿਵੇਂ ਇੱਕ ਸਿੱਖ ਮਹਿਸੂਸ ਕਰਦਾ ਹੈ।
ਸੋ ਇਹ ਸਨ ਸਾਡੇ ਨਾਲ ਮਲੇਰਕੋਟਲੇ ਤੋਂ ਮੁਸਲਿਮ ਵੀਰ, ਜਿਨ੍ਹਾਂ ਨੇ ਇੱਥੇ ਉਚੇਚੇ ਤੌਰ ਤੇ ਲੰਗਰ ਲਾਏ ਤੇ ਉਹਨਾਂ ਨੇ ਦੱਸਿਆ ਵੀ ਜਿਵੇਂ ਕਰਬਲਾ ਹੋਇਆ, ਕਰਬਲਾ ਦੇ ਵਿੱਚ ਇਕਤਾਲੀ ਸ਼ਹੀਦ ਹੋਏ ਨੇ, ਉਸੇ ਤਰ੍ਹਾਂ ਵੀ ਅਸੀਂ ਦੂਜੇ ਰੂਪ ਚ ਇਹਨਾਂ ਨੂੰ ਮਹਿਸੂਸ ਕਰਦੇ ਹਾਂ। ਸੋ ਇੱਥੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਧੰਨਵਾਦ।